ਬੁੱਲ੍ਹੇ ਸ਼ਾਹ ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ, ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ। ਜਿਸ ਯਾਰ ਦੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀਂ। ਜਿਹੜਾ ਹੱਦ ਤੋਂ ਵੱਧ ਪਿਆਰ ਕਰੇ, ਉਸ ਯਾਰ ਨੂੰ ਯਾਰ ਨਾ ਸਮਝੀਂ। ਬੁੱਲ੍ਹੇ ਸ਼ਾਹ ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਉਹਦੀ ਸੰਗਤ ਨੂੰ ਬੇਕਾਰ ਨਾ ਸਮਝੀਂ। ਦਿਲ ਨੂੰ ਲੱਗ ਜਾਣ ਰੋਗ ਤਾਂ ਕੀ ਕਰੀਏ, ਕਿਸੇ ਦੀ ਯਾਦ ਵਿੱਚ ਅੱਖੀਆਂ ਰੋਣ ਤੇ ਕੀ ਕਰੀਏ। ਸਾਨੂੰ ਤੇ ਮਿਲਣ ਦੀ ਆਸ ਰਹਿੰਦੀ ਏ ਹਰ ਵੇਲੇ ਬੁੱਲ੍ਹਿਆ, ਜੇ ਯਾਰ ਹੀ ਭੁੱਲ ਜਾਣ ਤਾਂ ਕੀ ਕਰੀਏ। ਬੁੱਲ੍ਹੇ ਸ਼ਾਹ ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਤੇ ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਈ ਨਹੀਂ। ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਈ ਨਹੀਂ। ਅਸੀਂ ਨਾਜ਼ੁਕ ਦਿਲ ਦੇ ਲੋਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕੀਤਾ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਅਸੀਂ ਨਾਜ਼ੁਕ ਦਿਲ ਦੇ ਲੋਕ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਕਿੰਨੀ ਵਾਰ ਮੈਂ ਆਖਿਆ ਤੈਨੂੰ, ਵਲ ਵਲ ਨਾ ਅਜ਼ਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਸਾਂ, ਮੈਨੂੰ ਇੰਨਾ ਯਾਦ ਨਾ ਆਇਆ ਕਰ। ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਵਿੱਚ ਕੰਢਿਆਂ ਦੇ ਰੁਲਦੇ ਗੁਲਾਬ ਦੇਖੇ। ਦੌਲਤ ਤੇ ਇੰਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨਾਂ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਬਿਨ ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਕਰ ਗੌਰ ਹੱਥਾਂ ਦੀਆਂ ਉਂਗਲਾਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ। ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਕੋਈ ਅੱਖ ਪਹੁੰਚ ਤੋਂ ਦੂਰ ਹੈ। ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ। ਰਹਿਮਤ ਰੱਬ ਦੀ ਕੱਜਿਆ ਮੈਨੂੰ, ਅਮਲੋਂ ਉਂਜ ਤਾਂ ਮੰਦਾ ਮੈਂ। ਪੱਥਰ ਕਦੇ ਗੁਲਾਬ ਨਹੀਂ ਹੁੰਦੇ, ਕੋਰੇ ਵਰਕੇ ਕਦੇ ਕਿਤਾਬ ਨਹੀਂ ਹੁੰਦੇ। ਜੇਕਰ ਲਾਈਏ ਯਾਰੀ ਬੁੱਲ੍ਹਿਆ, ਫਿਰ ਯਾਰਾਂ ਨਾਲ ਹਿਸਾਬ ਨਹੀਂ ਹੁੰਦੇ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਨਾ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀ ਦੇ ਵੇਖੇ। ਯਾਰ ਤਾਂ ਤੇਰਾ ਅੰਦਰ ਵਸੇ, ਤੈਨੂੰ ਐਵੇਂ ਪੈਣ ਭੁਲੇਖੇ। ਬੁੱਲ੍ਹੇ ਸ਼ਾਹ ਉਹਦੇ ਦਰ ਮਰੀਏ, ਭਾਵੇਂ ਵੇਖੇ ਤੇ ਭਾਵੇਂ ਨਾ ਵੇਖੇ। ਬੁੱਲ੍ਹਿਆ ਜਾਗ ਬਿਨਾਂ ਦੁੱਧ ਜੰਮਦਾ ਨਹੀਂ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ, ਭਾਵੇਂ ਲਾਲ ਹੋਵੇ ਕੜ੍ਹ ਕੜ੍ਹ ਕੇ।